ਪਰ ਆਹ ਵੇਖੋ, 98 ਸਾਲ ਦੀ ਮਾਤਾ ਜੀ ਜੋ ਕਿ ਹੇਮਕੁੰਟ ਸਾਹਿਬ ਪਹੁੰਚੀ ਹੋਈ ਹੈ, ਤੁਹਾਡੇ ਸਾਹਮਣੇ ਖੜੇ ਹੈ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹਨਾਂ ਦੀ ਛੇਵੀਂ ਯਾਤਰਾ ਹੈ ਤੇ ਅਜੇ ਵੀ ਇਹ ਕਹਿ ਰਹੇ ਹੈ ਮੈਂ ਥੱਕੀ ਨਹੀਂ।
ਮੈਂ ਨਹੀਂ ਥੱਕੀ।
ਇਹ ਅਜੇ ਵੀ ਨਹੀਂ ਥੱਕੇ, ਅਜੇ ਵੀ ਇਹਨਾਂ ਦੀ ਮਨਸ਼ਾ ਹੈ ਵੀ ਜਦ ਤੱਕ ਆਇਆ ਜਾਂਦਾ ਮਹਾਰਾਜ ਲਿਆ ਰਹੇ ਨੇ, ਆ ਜਾਏ।
ਆਉਣਾ ਚਾਹੀਦਾ।
ਆਉਣਾ ਚਾਹੀਦਾ ਹੈ। ਪਰ
ਔਰ ਕਦੇ ਨਹੀਂ ਬੋਲਣਾ ਚਾਹੀਦਾ ਕਿ ਉੱਥੇ ਜਾਣਾ। ਇੱਥੇ ਤਾਂ ਹਮੇਸ਼ਾ
अल्लाह की तरफੋਂ। अच्छा, हाँ माता जी, बोलो।
ਇੱਥੇ ਤਾਂ ਹਮੇਸ਼ਾ ਆਉਣਾ ਚਾਹੀਦਾ। ਇੱਥੇ ਇੰਨੀ ਤਪੱਸਿਆ ਕੀਤੀ ਹੈ ਤਾਂ ਅਸੀਂ ਕੌਣ ਆ? ਅਸੀਂ ਤਾਂ ਕੁਝ ਵੀ ਨਹੀਂ ਹੈਗੇ। ਕਦੇ ਹਿੰਮਤ ਨਹੀਂ ਹਾਰਨੀ ਚਾਹੀਦੀ।
ਇਹ ਹੈ ਭਰੋਸਾ।
ਕਿਹੜਾ ਕੰਮ ਹੈ ਜਿਹੜਾ ਨਹੀਂ ਹੋ ਸਕਦਾ?
ਮਹਾਰਾਜ ਤੇ ਭਰੋਸਾ ਰੱਖ ਕੇ ਆਓਗੇ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਏਗੀ।
ਹਮੇਸ਼ਾ।
ਮਹਾਰਾਜ ਅੱਗੇ ਹੋ ਕੇ ਤੁਹਾਨੂੰ ਲੈ ਕੇ ਆਉਣਗੇ।
ਮੈਂ ਤਾਂ ਜਦ ਤੱਕ ਜਿਉਣੀ ਆ, ਉਦੋਂ ਤੱਕ ਕਹਿੰਦੀ ਆਉਂਗੀ।
ਬਿਲਕੁਲ, ਦੇਖੋ, ਇਹ ਦ੍ਰਿੜ ਨਿਸ਼ਚਾ ਹੈ ਤੇ ਇਹ ਵਿਸ਼ਵਾਸ ਹੈ ਮਹਾਰਾਜ ਦੇ ਉੱਪਰ। ਤੇ ਇਹੀ ਵਿਸ਼ਵਾਸ ਹਰ ਇੱਕ ਸਿੰਘ ਦਾ ਹੋਣਾ ਚਾਹੀਦਾ ਵੀ ਆਪਣੇ ਗੁਰੂ ਦੇ ਮਿਲਣ ਦੀ ਤਾਂਘ ਹੋਣੀ ਚਾਹੀਦੀ ਹੈ। ਕਿਸੇ ਵੀ ਤਰ੍ਹਾਂ ਦੀ ਦਿੱਕਤ ਨੂੰ ਤਾਂ ਪਰੇਸ਼ਾਨੀ ਨੂੰ ਦੇਖੋ ਹੀ ਨਾ ਵੀ ਸਾਨੂੰ ਦਿੱਕਤ ਜਾਂ ਕੋਈ ਪਰੇਸ਼ਾਨੀ ਹੈਗੀ ਹੈ। ਸਾਨੂੰ ਨਾ ਕੋਈ ਦਿੱਕਤ ਨਾ ਪਰੇਸ਼ਾਨੀ ਹੈ। ਮਹਾਰਾਜ ਆਪ ਅੰਗ ਸੰਗ ਹੋ ਕੇ ਆਪ ਇਸ ਜਗ੍ਹਾ ਤੇ ਲੈ ਕੇ ਆਉਂਦੇ ਹੈ ਤੇ ਮਹਾਰਾਜ।